ਜੀ ਬਾਈ ਮਿੱਤਰੋ, ਸਵੇਰ ਦਾ ਮੌਸਮ ਹੈ ਤੇ ਮੀਂਹ ਪੈ ਰਿਹਾ ਏ ਵਧੀਆ ਐਨ। ਤੇ ਖੋਲ ਕੇ ਦੇਖਦੇ ਆ ਖੁੱਡਾ ਅੰਦਰ ਗਿੱਲਾ ਗੁੱਲਾ। ਲੋ ਬਈ ਮਿੱਤਰੋ, ਖੁੱਡਾ ਪਿਆ ਏ ਪੂਰਾ ਗਿੱਲਾ ਤੇ ਕਬੂਤਰ ਬੈਠੇ ਆਪਣੇ ਡੰਡਿਆਂ ਤੇ। ਤੇ ਰੰਗ ਨਵਾਂ ਲਾਤਾ ਏ ਆਪਾਂ ਨੇ, ਕਬੂਤਰਾਂ ਨੂੰ ਰੰਗ ਲਾਤੇ ਅਸੀਂ ਕੱਲ। ਲੋ ਦੇਖੋ, ਕਿਉਂਕਿ ਨਵੇਂ ਬੱਚੇ ਉੜਨੇ ਆ, ਇੱਕ ਇਹ ਉੜਨਾ ਏ, ਇੱਕ ਇਹ ਭੂਰਾ ਬੱਚਾ ਉੜਨਾ ਏ। ਇਹਨਾਂ ਨੂੰ ਰੰਗ ਲਾਤੇ, ਫਿਰ ਦਿੱਕਤ ਆਉਣੀ ਸੀ, ਪਿੰਡ 'ਚ ਖੋ ਜਾਂਦੇ ਆ, ਦੰਦੇ ਨਹੀਂ ਲੋਕ ਉਰੇ। ਤੇ ਖੋਣੇ ਤੇ ਆਪਣੇ ਰੰਗ ਲਾਤੇ ਆ। ਤੇ ਇਹ ਬੈਠੇ ਆ ਇੱਧਰ ਵੀ ਖੁੱਡਾ ਪੂਰਾ ਗਿੱਲਾ ਏ। ਦੇਖਦੇ ਆ ਹੁਣ ਖੁੱਡਾ ਹੀ ਪਾ ਕੇ ਸਰੂਗਾ, ਖੁੱਡਾ ਪਾਵਾਂਗੇ ਫੇਰ ਕਿਤੇ ਜਾ ਕੇ ਗੱਲ ਬਣੂਗੀ। ਪਾਣੀ ਪਤਾ ਨਹੀਂ ਲੱਗਦਾ ਆਉਂਦਾ, ਪਿੱਛੇ ਤੋਂ ਆਉਂਦਾ ਏ ਪਾਣੀ ਨੀਚੇ ਨੂੰ। ਦੇਖਦੇ ਆ ਇਹਨੂੰ ਵੀ ਕਰੂੰਗੇ ਸੈੱਟ ਜੇ ਹੋ ਗਿਆ, ਪਰ ਖੁੱਡਾ ਵੀ ਪਾਵਾਂਗੇ। ਤੇ ਆਪਣੇ ਕਬੂਤਰ ਬੈਠੇ ਆ ਸਾਰੇ। ਤੇ ਲੋ ਜੀ, ਇਹ ਕਬੂਤਰ ਆਪਣੇ। ਤੇ ਹੁਣ ਚੱਲਦੇ ਆ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਦੇਖੀਏ ਖੁੱਡੇ ਖਾਡੇ ਦਾ ਕੀ ਹਿਸਾਬ ਕਿਤਾਬ ਹੈ, ਚੋਇਆ ਤਾਂ ਨਹੀਂ। ਚੱਲਦੇ ਆ ਹੁਣ ਉੱਪਰ। ਲੋ ਬਾਈ ਮਿੱਤਰੋ, ਪਹੁੰਚ ਗਏ ਜੀ ਆਪਾਂ ਉੱਪਰ ਖੁੱਡੇ ਤੇ, ਤੇ ਜਾਲ ਕਰਕੇ ਪਾਸੇ ਚੱਲਦੇ ਆ ਅੰਦਰ ਤੇ ਖੋਲਦੇ ਆ ਕਬੂਤਰਾਂ ਨੂੰ। ਤੇ ਪੂਰੀ ਬਰਸਾਤ ਦਾ ਅੱਜ ਦੂਆ ਮੀਂਹ ਹੈ, ਇੱਕ ਕੱਲ ਪਿਆ ਵਧੀਆ ਤੇ ਇੱਕ ਅੱਜ ਪੈ ਗਿਆ ਵਧੀਆ, ਤੇ ਇੱਕ ਦਿਨ ਪਹਿਲਾਂ ਪਿਆ ਸੀ ਥੋੜਾ ਜਿਹਾ। ਤੇ ਖੋਲਦੇ ਆ ਕਬੂਤਰਾਂ ਨੂੰ। ਆਪਣੇ ਨੀਚੇ ਜਾਲ ਨਾਲੋਂ ਤਾਂ ਇਹ ਡੋਲੀਆਂ ਚੰਗੀਆਂ ਏ। ਲੋ ਐਨ ਸੁੱਕੀਆਂ ਪਈਆਂ ਬਿਲਕੁਲ। ਤੇ ਇਧਰੋਂ ਖੋਲਦੇ ਆ ਇਹ ਵੀ ਕਬੂਤਰ, ਜੰਦਾ ਖੋਲ ਦਿੰਦੇ ਆ ਇਹਨਾਂ ਦਾ। ਤੇ ਇਹਨਾਂ ਨੂੰ ਵੀ ਲੈਣ ਦੋ ਬਾਹਰ ਨਜ਼ਾਰੇ ਮੀਂਹ ਦੇ ਮੌਸਮ ਦੇ। ਲੋ ਬਈ ਮਿੱਤਰੋ, ਦੇਖੀਏ ਇਹ ਵੀ ਖੁੱਡਾ। ਲੋ ਬਈ ਮਿੱਤਰੋ, ਇਹ ਵੀ ਖੁੱਡਾ ਪੂਰਾ ਸੁੱਕਾ ਪਿਆ ਏ। ਕੱਲ ਇਹਦੇ ਵਿੱਚ ਥੋੜਾ ਜਿਹਾ ਹਲਕਾ ਜਿਹਾ ਗਿੱਲਾ ਹੋ ਗਿਆ ਸੀ ਇਹ। ਆਪਾਂ ਨੇ ਪਿੱਛੇ ਉਹ ਤਾਕੀ ਚ ਨੂੰ ਬਾਛੜ ਆਈ ਸੀ, ਉਹਦੇ ਤਾਕੀ ਹੀ ਲਾਤੀ ਸੀ ਕੋਈ। ਤੇ ਅੱਜ ਇਹ ਵੀ ਸੁੱਕਾ ਪਿਆ ਏ ਖੁੱਡਾ ਵਧੀਆ ਐਨ, ਕਬੂਤਰ ਐਨ ਪੂਰੇ ਵਧੀਆ ਬੈਠੇ ਐ। ਥੋੜੀ ਥੋੜੀ ਕੰਧਾਂ 'ਚ ਸਲਾਬ ਜੀ ਆਈ ਵੀ ਹੈ, ਚਲੋ ਕੋਈ ਦਿੱਕਤ ਨਹੀਂ, ਵੈਸੇ ਹੀ ਹੈ ਇਹ ਤਾਂ। ਤੇ ਦੇਖਦੇ ਆ ਖੁੱਡਾ ਪਾ ਦਾਂਗੇ ਬਸ ਥੋੜੇ ਦਿਨਾਂ ਤੱਕ, ਇੱਧਰ ਪਾਵਾਂਗੇ ਬਾਈ, ਇੱਟਾਂ ਚੜਾਉਣੀਆਂ ਏ, ਟਾਈਮ ਨਹੀਂ ਲੱਗਦਾ। ਤੇ ਪਾ ਕੇ ਖੁੱਡਾ ਫਿਰ ਬਣ ਜੂਗੀ ਖੁੱਡੇ ਦੀ ਐਨ ਗੱਲਬਾਤ। ਇੱਥੇ ਪਾ ਦਾਂਗੇ, ਇੱਕ ਪੂਰਾ ਬੜਾ ਪਾਵਾਂਗੇ ਤਾਂ ਕਿ ਵੀ ਜੇ ਨੀਚੇ ਵਾਲੇ ਕਬੂਤਰ ਵੀ ਉੱਪਰ ਕਰਨੇ ਪੈ ਗਏ, ਮੀਂਹ ਜਿਵੇਂ ਜ਼ਿਆਦਾ ਪੈਂਦਾ ਏ, ਪਾਣੀ ਪੂਣੀ ਖੜ ਜਾਂਦਾ ਏ, ਉੱਪਰ ਕਰ ਹੋ ਜੇ ਕਰੂੰਗੇ। ਉਸ ਤੋਂ ਬਾਅਦ ਇੱਧਰ ਪੈ ਜੂਗਾ ਖੁੱਡਾ, ਫਿਰ ਇਹਨੂੰ ਵੀ ਥੋੜਾ ਜਿਹਾ ਅੱਗੇ ਵਧਾ ਦਾਂਗੇ ਤੇ ਉੱਚਾ ਚੱਕ ਦਾਂਗੇ, ਦੋ ਖੁੱਡੇ ਹੋ ਜੂਗੇ ਆਪਣੇ ਉਰੇ। ਤੇ ਦੇਖਦੇ ਆ, ਕਰਾਂਗੇ ਜਲਦ ਹੀ।
ਤੇ ਬਸ ਤੁਸੀਂ ਚੈਨਲ ਨੂੰ ਦੱਬ ਕੇ ਰੱਖੋ ਪੂਰਾ, ਚੈਨਲ subscribe ਕਰ ਦਿਆ ਕਰੋ, ਹੋਰ ਕੁਛ ਨਹੀਂ ਚਾਹੀਦਾ। ਤੇ ਕਬੂਤਰ ਆ ਗਏ ਆਪਣੇ ਬਾਹਰ, ਇਹਨਾਂ ਨੂੰ ਚੁਗਣ ਦਿਓ, ਲੈਣ ਦੋ ਮੀਂਹ ਦਾ ਨਜ਼ਾਰਾ। ਤੇ ਦਾਣੇ ਪਏ ਆ, ਦਾਣੇ ਥੋੜ੍ਹੇ ਜਿਹੇ ਇਹਨਾਂ ਨੂੰ ਪਾ ਦਿੰਦੇ ਆਪਾਂ ਮੁੱਠੀ ਖੰਡ, ਕਿਉਂਕਿ ਜ਼ਿਆਦਾ ਪਾਉਣ ਦਾ ਕੋਈ ਫਾਇਦਾ ਨਹੀਂ, ਗਿੱਲੇ ਹੀ ਹੋਣੇ ਆ। ਲਓ ਜੀ, ਬਸ ਬਹੁਤ ਹੈ। ਤੇ ਦਾਣਿਆਂ ਨੂੰ ਢੱਕ ਕੇ ਰੱਖ ਦਿੰਦੇ ਆ ਇੱਥੇ। ਓ ਯਾਰ, ਦਾਣੇ ਖਿੰਡ ਗਏ। ਚਲੋ ਪਹਿਲਾਂ ਮੈਂ ਇਹ ਦਾਣੇ ਚੱਕ ਦੇਵਾਂ, ਉਹ ਰੱਖਣ ਲੱਗਿਆ ਸੀ, ਦਾਣੇ ਗਏ ਖਿੰਡ। ਤੇ ਕਬੂਤਰਾਂ ਨੂੰ ਆਉਣ ਤੋਂ ਬਾਹਰ, ਬਸ ਲੈਣ ਦੋ ਨਜ਼ਾਰੇ। ਬਈ ਮਿੱਤਰੋ, ਕਬੂਤਰ ਆ ਗਏ ਆਪਣੇ ਸਾਰੇ ਹੀ ਬਾਹਰ, ਤੇ ਇਹਨਾਂ ਨੂੰ ਵੀ ਰੰਗ ਲਾਤੇ ਅਸੀਂ, ਨਿਸ਼ਾਨੀਆਂ ਲਾਈਆਂ ਥੋੜ੍ਹੀ ਥੋੜ੍ਹੀਆਂ ਵੀ ਬਾਈ ਚਾਂਸ ਜੇ ਉੱਡ ਜਾਵੇ ਪਤਾ ਲੱਗਦਾ ਰਹੂਗਾ। ਤੇ ਇਹ ਬੱਚੇ ਨੂੰ ਆਪਣੇ ਟਾਂਕੇ ਨੂੰ ਬਹੁਤ ਸੋਹਣਾ ਰੰਗ ਲੱਗਿਆ, ਕਰੋ ਚੈੱਕ, ਠੀਕ ਹੈ। ਤੇ ਖੁੱਡਾ ਆਪਾਂ ਨੇ ਪਾਉਣਾ ਵੀ ਨਹੀਂ ਸੀ, ਕਿਉਂਕਿ ਹੁਣ ਤਾਂ ਮੌਸਮ ਠੀਕ ਹੈ ਵੀ ਜ਼ਿਆਦਾ ਠੰਡ ਨਹੀਂ ਹੁੰਦੀ। ਜੇ ਸਿਆਲਿਆਂ ਜਿਹੜੇ ਮੀਂਹ ਪੈਂਦੇ ਆ ਫਿਰ ਉਹ ਕਬੂਤਰਾਂ ਨੂੰ ਬਿਮਾਰ ਕਰੇ ਕਰੂੰਗੇ, ਇਸ ਕਰਕੇ ਪਾ ਹੀ ਦੇਣਾ ਆ। ਬਸ ਜਾਲ ਥੋੜ੍ਹਾ ਥੋੜ੍ਹਾ ਐਵੇਂ ਹਟਾ ਕੇ ਬਸ ਚਣਾਈ ਹੋ ਜੂਗੀ। ਆਹ ਪੈਪ ਖੁੱਡੇ ਦੇ ਬੈਕ ਸਾਈਡ ਲਾ ਦਿਆਂਗੇ, ਜਾਲ ਖੋਲ੍ਹਣਾ ਪਊਗਾ, ਬਾਕੀ ਤਾਂ ਹੋਰ ਕੋਈ ਦਿੱਕਤ ਨਹੀਂ। ਬਸ ਪਾ ਦਾਂਗੇ ਫਿਰ ਖੁੱਡਾ, ਓਕੇ ਰਿਪੋਰਟ ਹੋ ਜਾਊਗਾ ਕੰਮ ਸਾਰਾ। ਤੇ ਲੋ ਬਈ ਮਿੱਤਰੋ, ਇਹ ਦਾਣੇ ਆਪਾਂ ਨੇ ਚੱਕ ਤੇ ਤੇ ਇਹਨਾਂ ਨੂੰ ਲੈਣ ਦੋ ਨਜ਼ਾਰੇ। ਤੇ ਚੱਲਦੇ ਆ ਹੁਣ ਆਪਾਂ ਨੀਚੇ, ਬਾਏ ਐਵੇਂ ਹੀ ਖੁੱਲੇ ਰਹਿਣ ਦਾਂਗੇ ਤੇ ਨਹਾ ਵੀ ਲਵਾਂਗੇ, ਸਾਰਾ ਕੁਝ ਹੋ ਜਾਊਗਾ। ਲੈਣ ਦੋ ਨਜ਼ਾਰੇ ਇਹਨਾਂ ਨੂੰ। ਤੇ ਇਹ ਹੈ ਬੱਚਾ ਉਹ, ਲੋ ਟਾਂਕਾ ਕਰੋ ਚੈੱਕ, ਪੂਰਾ ਵਧੀਆ ਵਿਊ ਹੈ, ਮੌਸਮ ਪੂਰਾ ਔਸਮ ਹੋਇਆ ਪਿਆ ਏ, ਮੀਂਹ ਪੈ ਰਿਹਾ ਏ, ਓਕੇ ਰਿਪੋਰਟ ਹੈ ਕੰਮ ਸਾਰਾ। ਹਾਂਜੀ ਬਾਈ ਮਿੱਤਰੋ, ਤੇ ਪਹੁੰਚ ਗਏ ਜੀ ਆਪਾਂ ਉੱਪਰ। ਕਬੂਤਰਾਂ ਨੂੰ ਹੁਣ ਕਰ ਦਿੰਦੇ ਆ ਬੰਦ, ਬਹੁਤ ਦੇਰ ਹੋ ਗਈ ਖੁੱਲਿਆਂ ਨੂੰ, ਨਹਾ ਲਏ ਇਹ, ਤੇ ਕਰਦੇ ਆ ਹੁਣ ਇਹਨਾਂ ਨੂੰ ਬੰਦ। ਤੇ ਇਹ ਵੀ ਚੱਕ ਦਿੰਦੇ, ਮੀਂਹ ਤਾਂ ਹਟ ਗਿਆ ਹੁਣ। ਚਲੋ ਬਾਈ ਓਏ, ਚਲੋ। ਲਓ ਜੀ, ਕਰਦੇ ਆ ਕਬੂਤਰਾਂ ਨੂੰ ਬੰਦ। ਇੱਧਰ ਇੱਕ ਕਬੂਤਰ ਵੜ ਗਿਆ ਦੂਜਾ ਬੜਾ ਜੋੜਿਆਂ ਵਾਲਾ, ਇਹ ਬੈਠਾ ਜਿਹੜਾ ਆਪਾਂ ਜੰਗਲੀਆਂ ਚੋਂ ਫੜਿਆ ਸੀ। ਬਾਕੀ ਇਹ ਬੈਠੇ ਕਬੂਤਰ। ਲਓ ਜੀ, ਕਰਦੇ ਆ ਇਹਨਾਂ ਨੂੰ ਵੀ ਬੰਦ। ਚਲੋ ਓਏ।
ਤੇ ਲੋ ਬਈ ਮਿੱਤਰੋ, ਕਰਤੇ ਇਹ ਵੀ ਕਬੂਤਰ ਬੰਦ ਤੇ ਬਸ ਦੋ ਛਤਰੀਆਂ ਤੇ ਬੈਠੇ ਆ, ਸੁਰਖਾ ਜਿਹਾ ਬੈਠਾ ਏ, ਇਹਨਾਂ ਨੂੰ ਵੀ ਕਰ ਦਿੰਦੇ ਆ ਬੰਦ ਤੇ ਚੱਲਦੇ ਆ ਨੀਚੇ। ਕੁੰਡੀ ਦਈਏ ਫਸਾ। ਤੇ ਲੋ ਜੀ, ਇੱਕ ਇਹ ਸੁਰਖਾ ਵੀ ਰਹਿ ਗਿਆ ਤੇ ਇੱਕ ਉਹ ਟਾਂਕਾ ਬੱਚਾ ਰਹਿ ਗਿਆ, ਇਹਨਾਂ ਨੂੰ ਵੀ ਕਰਦੇ ਆ ਬੰਦ। ਬੰਦ ਕਰ ਦਈਏ, ਫਿਰ ਚੱਲਦੇ ਆ ਨੀਚੇ। ਤੇ ਲੋ ਬਈ ਮਿੱਤਰੋ, ਕਰਤੇ ਆ ਕਬੂਤਰ ਬੰਦ, ਹੁਣ ਚੱਲਦੇ ਆ ਜੀ ਨੀਚੇ। ਤੇ ਜਿਹੜਾ ਜਾਲ ਗਿੱਲਾ ਹੈ ਉਹਦੇ 'ਚ ਥੋੜਾ ਜਿਹਾ ਸੁੱਕਾ ਰੇਤਾ ਪਿਆ ਏ, ਉਹ ਸਿੱਟ ਦਿੰਦੇ ਆ। ਹਾਂਜੀ ਬਾਈ ਮਿੱਤਰੋ, ਖੁੱਡਿਆਂ ਦੀ ਤਾਕੀਆਂ ਖੋਲਤੀਆਂ ਆਪਾਂ ਨੇ ਸਾਰੀਆਂ ਤੇ ਸੁੱਕਣੇ ਨੂੰ, ਤੇ ਬੱਚੇ ਬਿਠਾਤੇ ਆ ਛਤਰੀ ਤੇ, ਤੇ ਇੱਧਰ ਬੈਠੇ ਆ ਦੋ, ਤੇ ਬਾਕੀ ਇਹ ਉੜ ਗਏ। ਛਤਰੀਆਂ ਤੇ ਬੈਠ ਜੂਗੇ, ਅੰਦਰ ਹਵਾ ਹੁਵਾ ਲੱਗ ਲੂਗੀ, ਬਿੱਠਾਂ ਬੁੱਠਾਂ ਸੁੱਕ ਜੂਗੀਆਂ, ਐਨ ਅੰਦਰ ਸੁੱਕਾ ਹੋ ਜਾਊਗਾ। ਤੇ ਜੇ ਮੀਂਹ ਆਇਆ ਫਿਰ ਕੋਈ ਦਿੱਕਤ ਨਹੀਂ ਰਹੂਗੀ, ਓਕੇ ਰਿਪੋਰਟ ਹੋ ਜਾਊਗਾ ਕੰਮ। ਤੇ ਹੁਣ ਚੱਲਦੇ ਆ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਵੀ ਪਾ ਦਿੰਦੇ ਆ ਦਾਣਾ ਪਾਣੀ। ਇਹ ਬੈਠੇ ਆ ਇਹ, ਉੱਪਰ ਵਾਲੇ ਕਬੂਤਰਾਂ ਨੂੰ ਵੀ ਖੋਲ ਕੇ ਦਾਣਾ ਦੂਣਾ ਪਾਉਂਦੇ ਆ। ਤੇ ਫਿਰਦੇ, ਇੱਕ ਇਹ ਬੱਚਾ ਆ ਗਿਆ ਤੇ ਬਾਕੀ ਇਹ ਫਿਰਦੇ ਆ। ਤੇ ਚੱਲਦੇ ਆ ਹੁਣ ਉੱਪਰ। ਹਾਂਜੀ ਬਾਈ ਮਿੱਤਰੋ, ਪਹੁੰਚ ਗਏ ਜੀ ਆਪਾਂ ਉੱਪਰ ਕਬੂਤਰਾਂ ਕੋਲੇ। ਤੇ ਸਭ ਤੋਂ ਪਹਿਲਾਂ ਇਹ ਪਾਣੀ ਡੋਲ ਦਿੰਦੇ ਆ, ਗੰਦਾ ਸੀ। ਤੇ ਹੁਣ ਖੋਲਦੇ ਆ ਜੀ ਕਬੂਤਰਾਂ ਨੂੰ ਇਹਨਾਂ ਨੂੰ। ਲੋ ਜੀ, ਕਬੂਤਰ ਦੇ ਇਹ ਖੋਲ, ਤੇ ਇੱਧਰੋਂ ਇਹ ਵੀ ਖੋਲ ਦਿੰਦੇ ਆ। ਤੇ ਹੁਣ ਪਾਉਂਦੇ ਆ ਇਹਨਾਂ ਨੂੰ ਦਾਣੇ। ਪਹਿਲਾਂ ਪਾ ਦਈਏ ਪਾਣੀ, ਇਹੀ ਪਾ ਦੂੰਗੇ ਬਰਸਾਤ ਵਾਲਾ, ਮੀਂਹ ਵਾਲਾ। ਓਕੇ ਰਿਪੋਰਟ ਹੈ। ਲੋ ਜੀ, ਇਹਨਾਂ ਨੂੰ ਪਾਤੇ ਆ ਇਹ ਪਾਣੀ। ਤੇ ਹੁਣ ਪਾਉਂਦੇ ਆ ਦਾਣੇ। ਦਾਣਾ ਫੱਕਾ ਪਾ ਕੇ ਦਾਣੇ ਕੱਢ ਲਈਏ ਇਹਨਾਂ ਦੇ। ਆਇਓ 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 ਆਇਓ। ਲੋ ਬਈ ਮਿੱਤਰੋ, ਦਾਣੇ ਵੀ ਪਾਤੇ ਐ ਤੇ ਦਾਣੇ ਉਸੇ ਤਰ੍ਹਾਂ ਢੱਕ ਕੇ ਅੰਦਰ ਰੱਖ ਦਾਂਗੇ ਇਹਦੇ ਤੇ ਤਾਕੀ ਲਵਾਂਗੇ ਲਾ। ਤੇ ਕਬੂਤਰ ਵੀ ਆ ਜੂਗੇ ਬਾਹਰ, ਖਾ ਲੂਗੇ। ਖੁੱਡੇ ਆਪਣੇ ਸੁੱਕੇ ਆ ਬਿਲਕੁਲ। ਤੇ ਬੱਚੇ ਗਜਾਣ ਚ ਪੂਰਾ ਜ਼ੋਰ ਹੈ। ਬੱਚੇ ਹੁਣ ਬਿਠਾਏ ਹੋਏ ਆ ਛਤਰੀਆਂ ਤੇ, ਉਹ ਵੀ ਦਿਖਾ ਦਿੰਦੇ ਆ। ਤੇ ਬਾਕੀ ਉੱਡ ਰਹੇ ਆ ਕਬੂਤਰ, ਆ ਗਏ ਵੀ ਬਾਹਰ। ਇਹ ਬੱਚਾ ਜਿਹਦੇ ਘਰੋਂ, ਆਪਣੇ ਭਰਾ ਦੇ ਘਰੋਂ ਜਿਹਦੇ ਜੋੜੇ ਆਏ ਵੇ ਆ, ਉਹਨੂੰ ਦੇ ਕੇ ਆਉਂਗੇ ਸ਼ਾਇਦ। ਇਹ ਟਾਂਕਾ ਬੱਚਾ ਉਹ ਮੰਗਦਾ ਸੀ, ਉਹਦੇ ਕੋਲ ਇਹਨਾਂ ਦਾ ਹੋਰ ਕੋਈ ਬਚਿਆ ਨਹੀਂ, ਇਹ ਦੇ ਆਉਂਗੇ ਉਹਨੂੰ। ਤੇ ਉੱਥੇ ਵੀ ਤੁਹਾਨੂੰ ਦਿਖਾਵਾਂਗੇ ਕਬੂਤਰ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਬੱਚੇ। ਤਿੰਨ ਤਾਂ ਕਬੂਤਰ ਆਪਣੇ ਇਹ ਆ ਗਏ, ਬਸ ਇਹੀ ਤਿੰਨ ਰਹਿ ਗਏ ਉੱਡਦੇ। ਤੇ ਬਾਬੇ ਛਤਰੀਆਂ ਗਈਆਂ ਭਰ, ਇਹ ਬੈਠ ਗਏ ਆ ਕੇ।
ਤੇ ਇੱਧਰੋਂ ਇਹ ਬੈਠ ਗਏ ਤੇ ਬਾਕੀ ਇਹ ਫਿਰਦੇ ਤਿੰਨ, ਦੋ ਇਹ ਜਾਂਦੇ ਤੇ ਇੱਕ ਇਹ ਉਹ ਸਾਹਮਣੇ ਜਾਂਦਾ। ਤੇ ਕਰਦੇ ਹਾਂ ਆਪਣੀ ਵੀਡੀਓ ਦਾ ਇੱਥੇ ਐਂਡ। ਕਬੂਤਰ ਲੱਗ ਗਿਆ ਦਾਣੇ ਖਾਣ। ਤੇ ਚੈਨਲ ਨੂੰ ਕਰ ਲਿਓ subscribe ਤੇ comment ਕਰਕੇ ਜਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਹੈ। ਆਪਾਂ ਹਰ ਵਾਰ ਹਰ ਇੱਕ ਵੀਡੀਓ 'ਚ ਕਹਿੰਦੇ ਆ। ਤੇ ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਬਣੇ ਰਹੋ ਸਾਡੀ ਵੀਡੀਓ ਨਾਲ। ਤੇ ਜੰਗਲੀਆਂ ਥੱਲੇ ਬੱਚੇ, ਇੱਕ ਸੁਰਖਾ ਬਣਿਆ ਏ ਤੇ ਇੱਕ ਕਾਲਾ ਚੀਨਾ, ਉਹ ਵੀ ਤੁਹਾਨੂੰ ਦਿਖਾਵਾਂਗੇ ਅਗਲੇ vlog 'ਚ। ਜੁੜੇ ਰਹੋ ਵੀਡੀਓ ਦੇ ਨਾਲ। ਧੰਨਵਾਦ।